ਸਤਨਾਮ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰ ਗੋਬਿੰਦ ਨੂੰ ਸਿਮਰਉ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ। ਸਭ ਥਾਈ ਹੋਏ ਸਹਾਇ। ਪੌੜੀ। ਖੰਡਾ ਪ੍ਰਥਮੈ ਸਾਜ ਕੈ ਜਿਨ ਸਭ ਸੰਸਾਰ ਉਪਾਇਆ। ਬ੍ਰਹਮਾ ਵਿਸ਼ਨ ਮਹੇਸ਼ ਸਾਜ ਕੁਦਰਤੀ ਦਾ ਖੇਲ ਰਚਾਏ ਬਣਾਇਆ। ਸਿੰਧ ਪਰਬਤ ਮੇਦਨੀ ਬਿਨ ਥੰਮਾ ਗਗਨ ਰਹਾਇਆ। ਸਿਰਜੇ ਦਾਨੋ ਦੇਵਤੇ ਤਿਨ ਅੰਦਰ ਬਾਦ ਰਚਾਇਆ। ਤੈ ਹੀ ਦੁਰਗਾ ਸਾਜ ਕੈ ਦੈਂਤਾਂ ਦਾ ਨਾਸ ਕਰਾਇਆ। ਤੈਥੋਂ ਹੀ ਬਲਰਾਮ ਲੈ ਨਾਲ ਬਾਣਾ ਦਹਿ ਸਰਕਾਇਆ। ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਿਰਾਇਆ। ਵੱਡੇ ਵੱਡੇ ਮੁਨ ਦੇਵਤੇ ਕਈ ਜੁਗ ਤਿਨੀ ਤਨ ਤਾਇਆ। ਕਿਨੀ ਤੇਰਾ ਅੰਤ ਨਾ ਪਾਇਆ। ਸਾਧੂ ਸਤਜੁਗ ਬੀਤਿਆ ਅਦਸੀਲੀ ਤ੍ਰੇਤਾ ਆਇਆ। ਨੱਚੀ ਕਲ ਸਰੋਸਰੀ ਕਲ ਨਾਰਦ ਡੌਰੂ ਆਇਆ। ਅਬਮਾਨ ਉਤਾਰਨ ਦੇਵਤਿਆਂ ਮੈਂ ਖਾਸੁਰ ਸੁੰਡ ਉਪਾਇਆ। ਜੀਤ ਲਏ ਤਿਨ ਦੇਵਤੇ ਤੇ ਲੋਕੀ ਰਾਜ ਕਮਾਇਆ। ਵੱਡਾ ਵੀਰ ਅਖਾਏ ਕੈ ਸਿਰ ਉੱਪਰ ਛੱਤਰ ਫਿਰਾਇਆ। ਦਿੱਤਾ ਇੰਦਰ ਨਿਕਾਲ ਕੈ ਤਿਨ ਗਿਰ ਕੈਲਾਸ ਤਕਾਇਆ। ਡਰ ਕੈ ਹੱਥੋਂ ਦਾਨਵੀ ਦਿਲ ਅੰਦਰ ਤਰਾਸ ਵਧਾਇਆ। ਪਾਸ ਦੁਰਗਾ ਦੇ ਇੰਦਰ ਆਇਆ। ਪੌੜੀ। ਇੱਕ ਦਿਹਾੜੇ ਨਾਵਣ ਆਈ ਦੁਰਗਸਾ ਇੰਦਰ ਬਿਰਥਾ ਸੁਣਾਈ ਆਪਣੇ ਹਾਲ ਦੀ। ਛੀਨ ਲਈ ਠਕੁਰਾਈ ਸਾਤੇ ਦਾਨਵੀ ਲੋਕੀ ਤਿਹੀ ਫਿਰਾਈ ਦੋਹੀ ਆਪਣੀ। ਬੈਠੇ ਵਾਏ ਵਧਾਈ ਤੇ ਅਮਰਾਵਤੀ ਦਿੱਤੇ ਦੇਵ ਭਜਾਈ। ਸਭਨਾ ਰਾਖਸ਼ਾਂ ਕਿਨੈ ਨਾ ਜਿੱਤਾ ਜਾਈ ਮਹਿਖੇ ਦੈਤ ਨੂੰ ਤੇਰੀ ਸਾਮ ਤਕਾਈ। ਦੇਵੀ ਦੁਰਗ ਸਾ। ਪੌੜੀ। ਦੁਰਗਾ ਬਣੈ ਸੁਣਨ ਦੀ ਹੱਸੀ ਹੜਹੜਾਏ। ਉਹੀ ਸਿਉ ਮੰਗਾਇਆ ਰਾਖਸ਼ ਭਖਣਾ ਚਿੰਤਾ ਕਰੋ ਨ ਕਾਈ। ਦੇਵਾ ਨੂੰ ਆਖਿਆ ਰੋਹ ਹੋਈ ਮਹਾਮਾਈ ਰਾਖਸ਼ ਮਾਰਨੇ ਦੋਹਰਾ। ਰਾਖਸ਼ ਆਏ ਰੋਹਲੇ ਖੇਤ ਭਿੜਨਗੇ ਚਾਏ। ਲਸਕਨ ਤੇਗਾਂ ਬਰਛੀਆਂ ਸੂਰਜ ਨਦਰ ਨ ਪਾਏ। ਪੌੜੀ। ਦੋਹਾਂ ਕੰਧਾਰਾ ਮੂੰਹ ਜੜੇ ਢੋਲ ਸੰਖ ਨਗਾਰੇ ਵੱਜੇ। ਰਾਖਸ਼ ਆਏ ਰੋਹਲੇ ਤਰਵਾਰੀ ਬਖਤਰ ਸੱਜੇ। ਜੁੱਟੇ ਸੋਹੇ ਜੁੱਧ ਨੂੰ ਇੱਕ ਜਾਤ ਨਾ ਜਾਣਨ ਭੱਜੇ। ਖੇਤ ਅੰਦਰ ਜੋਧੇ ਗੱਜੇ। ਪੌੜੀ।
ਜੰਗ ਮਸਾਫਾ ਵੱਜਿਆ ਰਣ ਘੁਰੇ ਨਗਾਰੇ ਚਾਵਲੇ। ਝੂਲਨ ਨੇਜੇ ਬੈਰ ਕਾ ਨਿਸ਼ਾਨ ਲਸਣ ਲਸਾਵਲੇ। ਢੋਲ ਨਗਾਰੇ ਪਾਉਣ ਦੇ ਉਂਗਣ ਜਾਣ ਜਟਾਵਲੇ। ਦੁਰਗਾ ਦਾਨੋ ਡਹੇ ਰਣ ਨਾਦ ਵੱਜਣ ਖੇਤ ਪਿਹਾਵਲੇ। ਵੀਰ ਪਰੋਤੇ ਬਰਛੀਏ ਜਣ ਡਾਲ ਚਮੁੱਟੇ ਆਵਲੇ। ਇੱਕ ਵੱਡੇ ਤੇਗੀ ਤੜਫੀਆਂ ਮਦ ਪੀਤੇ ਲੋਟਨ ਬਾਵਲੇ। ਇੱਕ ਚੁਣ ਚੁਣ ਝਾੜੋਂ ਕੱਢੀਆਂ ਰੇਤ ਵਿੱਚੋਂ ਸੋਇਨਾ ਡਾਵਲੇ। ਗਦਾ ਤਰਸੂਲਾਂ ਬਰਛੀਆਂ ਤੀਰ ਵਗਨ ਖਰੇ ਉਤਾਵਲੇ। ਜਣ ਡਸੇ ਭੁਜੰਗਮ ਸਾਵਲੇ ਮਰ ਜਾਵਨ ਵੀਰ ਰੁਹਾਵਲੇ। ਪੌੜੀ। ਦੇਖਣ ਚੰਡ ਪ੍ਰਚੰਡ ਨੂੰ ਰਣ ਘੁਰੇ ਨਗਾਰੇ। ਧਾਏ ਰਾਖਸ਼ ਰੋਹਲੇ ਚੌਗਿਰਦੋ ਭਾਰੇ। ਹੱਥੀਂ ਤੇਗਾਂ ਪਕੜ ਕੇ ਰਣ ਭਿੜੇ ਕਰਾਰੇ। ਕਦੇ ਨਾ ਨੱਠੇ ਜੁੱਧ ਤੇ ਜੋਧੇ ਜੁਝਾਰੇ। ਦਿਲ ਵਿੱਚ ਰੋਹ ਵਢਾਏ ਕੈ ਮਾਰ ਮਾਰ ਪੁਕਾਰੇ। ਮਾਰੇ ਚੰਡ ਪ੍ਰਚੰਡ ਨੈ ਵੀਰ ਖੇਤ ਉਤਾਰੇ। ਮਾਰੇ ਜਾਪਨ ਬਿਜਲੀ ਸਿਰ ਭਾਰ ਮੁਨਾਰੇ। ਪੌੜੀ। ਚੋਟ ਪਈ ਦਮਾਮੇ ਦਲਾ ਮੁਕਾਬਲਾ। ਦੇਵੀ ਦਸਤ ਨਚਾਈ ਸੀਹਣ ਸਾਰ ਦੀ। ਪੇਟ ਮਲੰਦੇ ਲਾਈ ਮਹਿਕੇ ਦੈਤ ਨੂੰ ਗੁਰਦੇ ਆਂਦਾ ਖਾਈ ਨਾਲੇ ਰੁਕੜੇ। ਜੇਹੀ ਦਿਲ ਵਿੱਚ ਆਈ ਕਹੀ ਸੁਣਾਏ ਕੈ ਚੋਟੀ ਜਾਣ ਦਿਖਾਈ ਧਾਰੇ ਧੂਮ ਕੇਤ। ਪੌੜੀ। ਚੋਟਾ ਪਵਨ ਨਗਾਰੇ ਅਣੀਆਂ ਜੁੱਟੀਆਂ ਧੂ ਲਈਆਂ ਤਰਵਾਰੀ। ਦੇਵਾਂ ਦਾਨਵੀ ਵਾਹਨ ਵਾਰੋ ਵਾਰੀ ਸੂਰੇ ਸੰਗਰੇ। ਵੱਗੇ ਰਤ ਚੁਲਾਰੀ ਜਿਉ ਗੇਰੂ ਬਾਬਤਰਾ। ਦੇਖਣ ਬੈਠ ਟਾਰੀ ਨਾਰੀ ਰਾਖਸ਼ਾਂ ਭਾਈ ਤੁਮ ਸਵਾਰੀ ਦੁਰਗਾ ਦਾਨਵੀ। ਪੌੜੀ। ਲੱਖ ਨਗਾਰੇ ਵੱਜਣ ਆਮੋ ਸਾਹਮਣੇ। ਰਾਖਸ਼ ਰਣੋ ਨਾ ਭੱਜਣ ਰੋਹੇ ਰੋਹਲੇ। ਸੀਹਾਂ ਵਾਂਗੂ ਗੱਜਣ ਸਭੇ ਸੂਰਮੇ। ਤਣ ਤਣ ਕੈਬਰ ਛੱਡਣ ਦੁਰਗਾ ਸਾਹਮਣੇ। ਪੌੜੀ। ਕੁਰੇ ਨਗਾਰੇ ਦੋਹਰੇ ਰਣ ਸੰਗਲੇ ਆਲੇ। ਧੂੜ ਲਪੇਟੇ ਤੂਹਰੇ ਸਰਦਾਰ ਜਟਾਲੇ। ਉਖਲੀਆਂ ਨਾਸਾਂ ਜਿੰਨਾ ਮੋਇ ਜਾਪਣ ਆਲੇ। ਧਾਵੇ ਦੇਵੀ ਸਾਹਮਣੇ ਵੀਰ ਮੁਛਲੇ ਆਲੇ। ਸੁਰਪਤ ਜਿਹੇ ਲੜ ਹਟੇ ਵੀ ਟਲੇ ਨ ਟਾਲੇ। ਗੱਜੇ ਦੁਰਗਾ ਘੇਰ ਕੈ ਜਣ ਘਣੀਆਂ ਕਾਲੇ। ਪੌੜੀ। ਚੋਟ ਪਈ ਖਰਚਾਮੀ ਦਲਾ ਮੁਕਾਬਲਾ। ਘੇਰ ਲਈ ਵਰਿਆਮੀ ਦੁਰਗਾ ਆਏ ਕੈ। ਰਾਖਸ਼ ਵੱਡੇ ਅਲਾਮੀ ਭੱਜ ਨਾ ਜਾਣਦੇ। ਅੰਤ ਹੋਏ ਸੁਰਗਾਮੀ ਮਾਰੇ ਦੇਵਤਾ। ਪੌੜੀ। ਅਗਣਤ ਘੁਰੇ ਨਗਾਰੇ ਦਲਾਂ ਭਿੜੰਦਿਆਂ। ਪਾਏ ਮਹਿਖਲ ਭਾਰੇ ਦੇਵਾਂ ਦਾਨਵਾਂ। ਵਾਹਨ ਫਟ ਕਰਾਰੇ ਰਾਖਸ਼ ਰੋਹਲੇ। ਜਾਪਨ ਤੇ ਗਿਆਰੇ ਮੈਨੋ ਤੂਹੀਆਂ। ਜੋਧੇ ਵੱਡੇ ਮਨਾਰੇ ਜਾਪਨ ਖੇਤ ਵਿੱਚ ਦੇਵੀ ਆਪ ਸਵਾਰੇ। ਪੱਬਾਂ ਜਵੇਹਣੇ ਕਦੇ ਨਾ ਆਖਣ ਹਾਰੇ। ਧਾਵਨ ਸਾਹਮਣੇ ਦੁਰਗਾ ਸਭ ਸੰਘਾਰੇ। ਰਾਖਸ਼ ਖੜਗ ਲੈ। ਪੌੜੀ।
ਉਮਲ ਲੱਥੇ ਜੋਧੇ ਮਾਰੂ ਵੱਜਿਆ, ਬੱਦਲ ਜਿਉ ਮਹਿਖਾਸੁਰ ਰਣ ਵਿੱਚ ਗੱਜਿਆ। ਇੰਦਰ ਜਿਹਾ ਜੋਧਾ ਮੈਥੋਂ ਭੱਜਿਆ, ਕੌਣ ਵਿਚਾਰੀ ਦੁਰਗਾ ਜਿਨ ਰਣ ਸੱਜਿਆ। ਵੱਜੇ ਢੋਲ ਨਗਾਰੇ ਦਲਾਂ ਮੁਕਾਬਲਾ, ਧੀਰ ਫਿਰੈ ਰਹਿ ਬਾਰੇ ਆਮੋ ਸਾਹਮਣੇ। ਅਗਣਤ ਵੀਰ ਸੰਘਾਰੇ ਲੱਗਦੀ ਕੈਬਰੀ, ਡਿੱਗੇ ਜਾਣ ਮੁਨਾਰੇ ਮਾਰੇ ਬਿੱਜ ਦੇ। ਖੁੱਲੀ ਵਾਲੀ ਦੈਤ ਅਹਾੜੇ ਸਭੇ ਸੂਰਮੇ, ਸੁੱਤੇ ਜਾਣ ਜਟਾਲੇ ਭੰਗਾ ਖਾਏ ਕੈ ਪੌੜੀ। ਦੋਹਾਂ ਕੰਧਾਰਾ ਮੂੰਹ ਜੁੜੇ ਨਾਲ ਧੌਸਾਂ ਭਾਰੀ, ਕੜਕ ਉੱਠਿਆ ਫੌਜ ਤੇ ਵੱਡਾ ਅਹੰਕਾਰੀ। ਲੈ ਕੇ ਚੱਲਿਆ ਸੂਰਮੇ ਨਾਲ ਵੱਡੇ ਹਜ਼ਾਰੀ, ਮੈਨੂੰ ਖੰਡਾ ਧੂਹਿਆ ਮਹਿਖਾਸੁਰ ਭਾਰੀ। ਉਮਲ ਲੱਥੇ ਸੂਰਮੇ ਮਾਰ ਮੱਛੀ ਕਰਾਰੀ, ਜਾਪੇ ਚੱਲੇ ਰਤ ਦੇ ਜਲਲੇ ਜਟ ਧਾਰੀ ਪੌੜੀ। ਸੱਟ ਪਈ ਜਮਤਾਣੀ ਦਲਾਂ ਮੁਕਾਬਲਾ, ਤੂੰ ਲਈ ਕਿਰਪਾਣੀ ਦੁਰਗਾ ਮਿਆਨ ਤੇ ਚੰਡੀ ਰਾਗ ਸ਼ਖਾਣੀ ਵਾਹੀ ਦੈਤ ਨੂੰ। ਕੋਪਰ ਚੂਰ ਚਵਾਣੀ ਲੱਥੀ ਕਰਗਲੈ, ਪਾਖਰ ਤੁਰਾ ਪਲਾਣੀ ਰੜਕੀ ਧਰਤ ਜਾਏ। ਲੈਂਦੀ ਅਗਾ ਸਿੰਧਾਣੀ ਸਿੰਘਾਂ ਤੌਲਦਿਆਂ, ਕੂਰਮ ਸਿਰ ਲਹਿਲਾਣੀ ਦੁਸ਼ਮਣ ਮਾਰ ਕੇ ਵੱਡੇ ਗਨ ਤਿਖਾਣੀ ਮੂਏ ਖੇਤ ਵਿੱਚ। ਰਣ ਵਿੱਚ ਕੱਤੀ ਕਹਾਣੀ ਲੋਹੂ ਮਿੱਜਦੀ, ਚਾਰੇ ਜੁਗ ਕਹਾਣੀ ਚੱਲੁਗ ਤੇਗ ਦੀ। ਬਿੱਦਣ ਖੇਤ ਵਿਹਾਣੀ ਮੈਖੇ ਦੈਤ ਨੂੰ, ਇਤੀ ਮਹਿਖਾਸੁਰ ਦੈਤ ਮਾਰੇ ਦੁਰਗਾ ਆਇਆ। 14 ਲੋਕਾ ਰਾਣੀ ਸਿੰਘ ਨਚਾਇਆ, ਮਾਰੇ ਵੀਰ ਜਟਾਣੀ ਦਲ ਵਿੱਚ ਅਗਲੇ ਮੰਗਣ ਨਾਹੀ ਪਾਣੀ ਦਲੀ ਹੰਕਾਰ ਕੈ। ਜਣ ਕਰੀ ਸਮਾਏ ਪਠਾਣੀ ਸੁਣ ਕੇ ਰਾਗ ਨੂੰ, ਰਤੂ ਦੇ ਹੜਵਾਣੀ ਚੱਲੇ ਵੀਰ ਖੇਤ। ਪੀਤਾ ਫੁੱਲ ਇਆਣੀ ਘੁੰਮਣ ਸੂਰਮੇ, ਹੋਈ ਅਲੋ ਪਵਾਨੀ ਦੇਵਾਂ ਨੂੰ ਰਾਜ ਦੇ ਈਸ਼ਰ ਦੀ ਵਰਦਾਨੀ ਹੋਈ ਜਿਤ ਦਿਨ ਸੁੰਭ ਨਿਸੁੰਭ ਗੁਮਾਨੀ ਜਨਮੇ ਸੂਰਮੇ। ਇੰਦਰ ਦੀ ਰਜਧਾਨੀ ਤੱਕੀ ਜਿੱਤਣੀ, ਇੰਦਰਪੁਰੀ ਤੇ ਧਾਵਣਾ ਵੜ ਜੋਧੀ ਮਤਾ ਪਕਾਇਆ। ਸੰਜ ਪਟੇਲਾ ਪਾਖਰਾਂ ਪੇੜ ਸੰਦਾ ਸਾਜ ਬਣਾਇਆ। ਜੁੰਮੇ ਕਟਕ ਅਛੂਹਣੀ ਅਸਮਾਨ ਗਰਦੀ ਛਾਇਆ, ਰੋਹ ਸੁੰਭ ਨਿਸੁੰਭ ਸਧਾਇਆ ਪੌੜੀ। ਸੁੰਭ ਨਿਸੁੰਭ ਲਾਇਆ ਵੱਡ ਜੋਧੀ ਸੰਗਰਵਾਏ, ਰੋਹ ਖਾਲੀ ਦਿੱਤੀਆਂ ਵਰਿਆਮੀ ਧੁਰੇ ਨਚਾਏ। ਕੁਰੇ ਦਮਾਮੇ ਦੋਹਰੇ ਜੰਬਾਹਣ ਜਿਉ ਅਰੜਾਏ, ਦਿਓ ਦਾਨੋ ਲੁੱਜਣ ਆਏ ਪੌੜੀ। ਦਾਨੋ ਦੇਉ ਅਨਾਗੀ ਸੰਗਰ ਰਚਿਆ, ਫੁੱਲ ਖਿੜੇ ਜਣ ਬਾਗੀ ਬਾਣੇ ਜੋਧਿਆਂ। ਦਾਨੋ ਦੇਉ ਅਨਾਗੀ ਸੰਗਰ ਰਚਿਆ, ਫੁੱਲ ਖਿੜੇ ਜਣ ਬਾਗੀ ਬਾਣੇ ਜੋਧਿਆਂ। ਭੂਤਾਂ ਇੱਲਾਂ ਕਾਗੀ ਗੋਸ਼ਤ ਭਖਿਆ, ਹੁਮੜ ਧੁੰਮੜ ਜਾਗੀ ਕੱਤੀ ਸੂਰਿਆਂ। ਸੱਟ ਪਈ ਨਗਾਰੇ ਦਲਾਂ ਮੁਕਾਬਲਾ, ਦਿੱਤੇ ਦਿਓ ਭਜਾਈ ਮਿਲ ਕੇ ਰਾਖਸ਼ੀ। ਲੋਕੀ ਤਹੀ ਫਿਰਾਈ ਦੋਹੀ ਆਪਣੀ, ਦੁਰਗਾ ਦੀ ਸਾਮ ਤਕਾਈ ਦੇਵਾ ਡਰਦਿਆਂ। ਆਂਦੀ ਚੰਡ ਚੜਾਈ ਉੱਤੇ ਰਾਖਸ਼ਾਂ ਪੌੜੀ। ਆਈ ਫੇਰ ਭਵਾਨੀ ਖਬਰੀ ਪਾਈਆਂ, ਦੈਤ ਵੱਡੇ ਅਭਿਮਾਨੀ ਹੋਏ ਇਕੱਠੇ। ਲੋਚਨ ਧੂਮ ਗੁਮਾਨੀ ਰਾਏ ਬੁਲਾਇਆ, ਜਗ ਵਿੱਚ ਵੱਡਾ ਦਾਨੋ ਆਪ ਕਹਾਇਆ। ਸੱਟ ਪਈ ਖਰਚਾਮੀ ਦੁਰਗਾ ਲਿਆਵਣੀ ਪੌੜੀ।
ਕੜਕ ਉੱਠੀ ਰਣ ਚੰਡੀ ਫੌਜਾਂ ਦੇਖ ਕੈ, ਤੂੰ ਮਿਆਨੋ ਖੰਡਾ ਹੋਈ ਸਾਹਮਣੇ। ਸਭੇ ਵੀ ਸੰਗਾਰੇ ਧੂਮਰ ਨੈਣ ਦੇ, ਜਣ ਲੈ ਕੱਟੇ ਆਰੇ ਦਰਖਤ ਬਾਡੀਆਂ। ਪੌੜੀ। ਚੋਬੀ ਧੌਸ ਬਜਾਈ ਦਲਾ ਮੁਕਾਬਲਾ, ਰੋਹ ਭਵਾਨੀ ਆਈ ਉੱਤੈ ਰਾਖਸ਼ਾਂ। ਖੱਬੈ ਦਸਤ ਨਚਾਈ ਸੀਹਣ ਸਾਰਦੀ, ਬਹੁਤਿਆਂ ਦੇ ਤਨ ਲਾਈ ਕੀਤੀ ਰੰਗਲੀ। ਭਾਈਆਂ ਮਾਰਨ ਭਾਈ ਦੁਰਗਾ ਜਾਣ ਕੈ, ਰੋਹ ਹੋਏ ਚਲਾਈ ਰਾਖਸ਼ ਰਾਏ ਨੂੰ। ਜੰਪੁਰ ਦੀਆ ਪਠਾਈ ਲੋਚਨ ਧੂਮ ਨੂੰ, ਜਾਪੇ ਦਿੱਤੀ ਸਾਈ ਮਾਰਨ ਸੁੰਭ ਦੀ। ਪੌੜੀ। ਭੰਨੇ ਦੈਤ ਪੁਕਾਰੇ ਰਾਜੇ ਸੁੰਭ ਥੈ, ਲੋਚਨ ਧੂਮ ਸੰਗਾਰੇ ਸਣੇ ਸਿਪਾਹੀਆਂ। ਚੁਣ ਚੁਣ ਜੋਧੇ ਮਾਰੇ ਅੰਦਰ ਖੇਤ ਦੈ, ਜਾਪਨ ਅੰਬਰ ਤਾਰੇ ਡਿੱਗਣ ਸੂਰਮੇ। ਗਿਰੇ ਪਰਬਤ ਭਾਰੇ ਮਾਰੇ ਬਿੱਜ ਦੇ, ਦੈਤਾਂ ਦੇ ਦਲਹਾਰੇ ਦਖਸਤ ਖਾਏ ਕੈ। ਬਚੇ ਸੁਮਾਰੇ ਮਾਰੇ ਰਹਿੰਦੇ ਰਾਏ ਥੈ। ਪੌੜੀ। ਰੋਹ ਹੋਏ ਬੁਲਾਏ ਰਾਖਸ਼ ਰਾਏ ਨੇ, ਬੈਠੇ ਮਤਾ ਪਕਾਈ ਦੁਰਗਾ ਲਿਆਵਣੀ। ਚੰਡ ਅਰ ਮੁੰਡ ਪਠਾਏ ਬਹੁਤਾ ਕਟਕਦੈ, ਜਾਪੇ ਛੱਪਰ ਛਾਏ ਬਣੀਆਂ ਕੇਜਮਾਂ। ਜਿਤੇ ਰਾਏ ਬੁਲਾਏ ਚੱਲੇ ਜੁੱਧ ਨੂੰ, ਜਣ ਜਮਪੁਰ ਪਕੜ ਚਲਾਏ ਸੱਬੇ ਮਾਰਨੇ। ਪੌੜੀ। ਢੋਲ ਨਗਾਰੇ ਵਾਏ ਦਲਾ ਮੁਕਾਬਲਾ, ਰੋ ਰੋਹਿਲੇ ਆਏ ਉੱਤੇ ਰਾਖਸ਼ਾਂ। ਸਭਨੀ ਤੁਰੇ ਨਚਾਏ ਬਰਸ਼ੇ ਪਕੜ ਕੈ, ਬਹੁਤੇ ਮਾਰ ਗਰਾਏ ਅੰਦਰ ਖੇਤ ਦੈ। ਤੀਰੀ ਸ਼ਹਿਬਰ ਲਾਈ ਬੁੱਠੀ ਦੇਵਤਾ, ਪੇਖੀ ਸੰਖ ਵਜਾਏ ਪੇਰੀ ਸੰਖ ਵਜਾਏ ਸੰਗਰ ਰਚਿਆ। ਤਣ ਤਣ ਤੀਰ ਚਲਾਏ ਦੁਰਗਾ ਤਨਖ ਲੈ, ਜਿੰਨੀ ਦਸਤ ਉਠਾਏ ਰਹੇ ਨਾ ਜੀਵੰਦੇ। ਚੰਡ ਅਰ ਮੁੰਡ ਖਪਾਏ ਦੋਨੋਂ ਦੇਵਤਾ, ਸੁੰਭ ਨਸੁੰਭ ਰਸਾਏ ਮਾਰੇ ਦੈਤ ਸੁਣ। ਜੋਧੇ ਸਭ ਬੁਲਾਏ ਆਪਣੇ ਮਜਲਸੀ, ਜਿੰਨੀ ਦਿਓ ਭਜਾਏ ਇੰਦਰ ਜੇ ਹਵੇ। ਤੇਈ ਮਾਰ ਗਰਾਏ ਪਲ ਵਿੱਚ ਦੇਵਤਾ, ਉਨੀ ਦਸਤੀ ਦਸਤ ਵਜਾਏ ਤਿੰਨਾ ਚਿਤ ਕਰ। ਫਿਰ ਸਰਣਵਤ ਬੀਜ ਚਲਾਏ ਬੀੜੇ ਰਾਏ ਦੇ, ਸੰਜ ਪਟੇਲਾ ਪਾਏ ਚਿਲਕਤ ਟੋਪੀਆਂ। ਲੁੱਜਣ ਨੂੰ ਅਰੜਾਏ ਰਾਖਸ਼ ਰੋਹਲੇ, ਕਦੇ ਨਾ ਕਿਨੈ ਹਟਾਏ ਜੁੱਧ ਮਚਾਏ ਕੈ। ਮਿਲ ਤੇਈ ਦਾਨੋ ਆਏ ਹੋਣ ਸੰਗਰ ਦੇਖਣਾ। ਪੌੜੀ। ਦੈਤੀ ਡੰਡ ਵਾਰੀ ਨੇੜੇ ਆਏ ਕੈ, ਸਿੰਘ ਕਰੀ ਅਸਵਾਰੀ ਦੁਰਗਾ ਸੋਰ ਸੁਣ। ਖੱਬੈ ਦਸਤ ਵਾਰੀ ਗਦਾ ਫਿਰਾਏ ਕੈ, ਸੈਨਾ ਸਭ ਸੰਘਾਰੀ ਸਰਣਤ ਬੀਜ ਦੀ। ਜਨਮਦ ਖਾਏ ਮਦਾਰੀ ਘੂਮਨ ਸੂਰਮੇ, ਅਗਣਤ ਪਾਉ ਪਸਾਰੀ ਰੁਲੇ ਅਹਾੜ ਵਿੱਚ। ਜਾਪੈ ਖੇਡ ਖਡਾਰੀ ਸੁੱਤੇ ਫਾਗ ਨੂੰ, ਸਰਣਵਤ ਬੀਜ ਹਕਾਰੇ ਰਹਿੰਦੇ ਸੂਰਮੇ। ਜੋਧੇ ਜੇੜ ਮੁਨਾਰੇ ਦਿਸਣ ਖੇਤ ਵਿੱਚ, ਸਭਨੀ ਦਸਤ ਬਾਰੇ ਤੇਗਾਂ ਧੂਹ ਕੈ। ਮਾਰੋ ਮਾਰ ਪੁਕਾਰੇ ਆਏ ਸਾਹਮਣੇ, ਸੰਝਾ ਤੇ ਠਣਕਾਰੇ ਤੇਗੀ ਉਬਰੇ। ਘਾਟ ਘੜਨ ਠਠਿਆਰੇ ਜਾਣ ਬਣਾਏ ਕੈ, ਸੱਟ ਪਈ ਜਮਤਾਣੀ ਦਲਾ ਮੁਕਾਬਲਾ। ਘੂਮਰ ਬਰਗਸਤਾਣੀ ਦਲ ਵਿੱਚ ਘੱਤੀਓ, ਸਣੇ ਤੁਰਾ ਪਲਾਣੀ ਡਿੱਗਣ ਸੂਰਮੇ। ਉਠ ਉਠ ਮੰਗਣ ਪਾਣੀ ਘਾਇਲ ਘੂਮਦੇ, ਇਵਡ ਮਾਰ ਵਿਹਾਣੀ ਉੱਪਰ ਰਾਖਸ਼ਾਂ। ਬਿਜਲ ਜਿਉ ਚਰਲਾਣੀ ਉੱਠੀ ਦੇਵਤਾ ਪੌੜੀ। 24 ਤਉ ਸੋ ਬਾਰੀ ਦਲਾ ਮੁਕਾਬਲਾ, ਸਭੋ ਸੈਨਾ ਮਾਰੀ ਪਲ ਵਿੱਚ ਦਾਨਵੀ। ਦੁਰਗਾ ਦਾਨੂ ਮਾਰੇ ਰੋਹ ਵਢਾਏ ਕੈ, ਸਿਰ ਵਿੱਚ ਤੇਗ ਵਗਾਈ ਸਰਵਣਤ ਬੀਜ ਦੇ। ਅਗਣਤ ਦਾਨੂ ਭਾਰੇ ਹੋਏ ਲੋਹੂਆ, ਜੋਧੇ ਜੇਡ ਮੁਨਾਰੇ ਅੰਦਰ ਖੇਤ ਦੈ। ਦੁਰਗਾ ਨੂੰ ਲਲਕਾਰੇ ਆਵਨ ਸਾਹਮਣੇ, ਦੁਰਗਾ ਸਭ ਸੰਘਾਰੇ ਰਾਖਸ਼ ਆਵਦੇ। ਰਤੂ ਦੇ ਪਰਨਾਲੇ ਤਿੰਨ ਤੇ ਭੋਏ ਪਏ, ਉੱਠੇ ਕਾਰਣ ਆਰੇ ਰਾਖਸ਼ ਹੜਹੜਾਏ। ਤਗਾਂ ਸੰਗਲਿਆਲੀ ਸੰਗਰਵਾਇਆ, ਬਰਸ਼ੀ ਬੰਬਲਿਆਲੀ ਸੂਰੇ ਸੰਗਰੇ। ਭੇੜ ਮਚਿਆ ਬੀਰਾਲੀ ਦੁਰਗਾ ਦਾਨਵੀ, ਮਾਰ ਮਚੀ ਮੋਹਰਾਲੀ ਅੰਦਰ ਖੇਤ ਦੈ। ਜਣ ਨਟ ਲੱਥੇ ਛਾਲੀ ਢੋਲ ਵਜਾਏ ਕੈ, ਲੋਹੂ ਫਾਥੀ ਜਾਲੀ ਲੋਥੀ ਜਮਤਣੀ। ਕਣ ਵਿੱਚ ਜਿਉ ਛੰਛਾਲੀ ਤੇਗਾਂ ਹੱਸੀਆਂ, ਘੁੰਮਣ ਯਾਰ ਸਿਆਲੀ ਬਣੀਆਂ ਕੇਜਮਾਂ। ਤੱਗਾਂ ਸੂਲ ਵਜਾਈਆਂ ਦਲਾ ਮੁਕਾਬਲਾ, ਤੂੰ ਮਿਆਨੋਂ ਲਈਆਂ ਜਵਾਨੀ ਸੂਰਮੀ। ਸਰਵਣਤ ਬੀਜ ਵਧਾਈਆਂ ਅਗਣਤ ਸੂਰਤਾਂ, ਦੁਰਗਾ ਸੋਹੇ ਆਈਆਂ ਰੋਹ ਵਡਾਏ ਕੈ। ਸਭਨੀ ਆਣ ਵਗਾਈਆਂ ਤੇਗਾਂ ਧੋਹ ਕੈ, ਦੁਰਗਾ ਸਭ ਬਚਾਈਆਂ ਢਾਲ ਸੰਭਾਲ ਕੈ। ਦੇਵੀ ਆਪ ਚਲਾਈਆਂ ਤਕ ਤਕ ਦਾਨਵੀ, ਲੋਹੂ ਨਾਲ ਡੁਬਾਈਆਂ ਤੇਗਾਂ ਨੰਗੀਆਂ। ਸਾਰਸਤੀ ਜਣ ਨਾਈਆਂ ਮਿਲ ਕੈ ਦੇਵੀਆਂ, ਸਭੇ ਮਾਰ ਗਿਰਾਈਆਂ ਅੰਦਰ ਖੇਤ ਦੈ। ਤਿੱਦੂ ਫੇਰ ਸਵਾਈਆਂ ਹੋਈਆਂ ਸੂਰਤਾਂ ਪੌੜੀ। ਸੂਰੀ ਸੰਗਰ ਰਚਿਆ ਢੋਲ ਸੰਖ ਨਗਾਰੇ ਵਾਏ ਕੈ, ਚੰਡ ਚਤਾਰੀ ਕਾਲ ਕਾ ਮਨ ਬਹਿਲਾ ਰੋਸ ਵਢਾਇਆ ਏ ਕੈ। ਨਿਕਲੀ ਮੱਥਾ ਫੋੜ ਕੈ, ਜਣ ਫਤਿਹ ਨਿਸ਼ਾਨ ਵਜਾਏ ਕੈ। ਜਾਗ ਸੁਜਮੀ ਜੁੱਧ ਨੂੰ ਜਰਵਾਣਾ ਜਣ ਮਰੜਾਏ ਕੈ। ਦਲ ਵਿੱਚ ਘੇਰਾ ਕੱਤਿਆ ਜਣ ਸੀ ਤੁਰਿਆ ਗਣਨਾਏ ਕੈ। ਆ ਵਸੂਲਾ ਹੋਇਆ ਤਿਉ ਲੋਕਾਂ ਤੇ ਖੁਨ ਸਾਏ ਕੈ। ਰੋਸ ਸਦਾਇਆ ਚੱਕਰ ਪਾਨ ਕਰ ਨੰਦਾ ਖੜਗ ਉਠਾਏ ਕੈ। ਅੱਗੇ ਰਾਖਸ਼ ਬੈਠੇ ਰੋਹਲੇ ਤੀਰੀ ਤੇਗੀ ਸ਼ਹਿਬਰ ਲਾਏ ਕੈ। ਪਕੜ ਪਛਾੜੇ ਰਾਖਸ਼ਾਂ ਦਲ ਦੈਤਾ ਅੰਦਰ ਜਾਏ ਕੈ। ਬਹੁ ਕੇਸੀ ਪਕੜ ਪਛਾੜੀਆਂ ਤਿਨੇ ਅੰਦਰ ਧੂਮ ਰਚਾਏ ਕੈ। ਵੱਡੇ ਵੱਡੇ ਚੁਣ ਸੂਰਮੇ ਗਏ ਕੋਟੀ ਦਏ ਚਲਾਏ ਕੈ। ਰਣ ਕਾਲੀ ਗੁੱਸਾ ਖਾਏ ਕੈ ਪੌੜੀ। ਦੋਹਾਂ ਕੰਧਾਰਾ ਮੋਹ ਜੁੜੇ ਅਣੀਆਰਾਂ ਚੋਈਆਂ, ਤੋ ਹੈ ਕਿਰਪਾਣਾ ਤਿੱਖੀਆਂ ਨਾਲ ਲੋਹੂ ਧੋਈਆਂ। ਹੂਣਾ ਸਰਵਣਤ ਬੀਜ ਨੂੰ ਕਤ ਘੇਰ ਖਲੋਈਆਂ, ਲਾੜਾ ਦੇਖਣ ਲਾੜੀਆਂ ਚੌਗਿਰਦੈ ਹੋਈਆਂ। ਚੋਬੀ ਧੌਸਾ ਪਾਈ ਦਲਾ ਮੁਕਾਬਲਾ, ਦਸਤੀ ਧੂ ਨਚਾਈਆਂ ਤੇਗਾਂ ਨੰਗੀਆਂ। ਸੂਰਿਆਂ ਦੇ ਤਨ ਲਾਈਆਂ ਗੋਸ਼ਤ ਗਿੱਦੀਆਂ, ਬਿੱਦਣ ਰਾਤੀ ਆਈਆਂ ਮਰਦਾਂ ਘੋੜਿਆਂ। ਜੋਗਣੀਆਂ ਮਿਰਧਾਈਆਂ ਲੋਹੂ ਭਖਣਾ, ਫੌਜਾਂ ਮਾਰ ਹਟਾਈਆਂ ਦੇਵਾਂ ਦਾਨਵਾਂ। ਭਜਦੀ ਕਥਾ ਸੁਣਾਈਆਂ ਰਾਜੇ ਸੁੰਭ ਥੈ, ਭੂਈ ਨਾ ਪੌਣੇ ਪਾਈਆਂ ਬੂੰਦਾਂ ਰਕਤ ਦੀਆਂ। ਕਾਲੀ ਖੇਤ ਕਪਾਈਆਂ ਸੱਬੇ ਸੂਰਤਾਂ, ਬਹੁਤੀ ਸ੍ਰੀ ਵਿਹਾਈਆਂ ਘੜੀਆਂ ਕਾਲ ਕੀਆਂ।
ਜਾਣ ਨ ਜਾਏ ਮਾਈਆਂ ਜੂਝੇ ਸੂਰਮੇ। ਸੁੰਭ ਸੁਣੀ ਕਰਹਾਲੀ ਸਰਵਣਤ ਬੀਜ ਦੀ, ਰਣ ਵਿੱਚ ਕਿਨੇ ਨ ਝਾਲੀ ਦੁਰਗਾ ਆਮਦੀ। ਬਹੁਤੇ ਵੀਰ ਜਟਾਲੀ ਉੱਠੇ ਆਖ ਕੈ, ਚੋਟਾਂ ਪਾਨ ਤਬਾਲੀ ਜਾਸਨ ਜੁੱਧ ਨੂੰ। ਥਰ ਥਰ ਪ੍ਰਿਥਮੀ ਚਾਲੀ ਦਲਾਂ ਝੜੰਦਿਆਂ, ਨਾਉ ਜਿਵੈ ਹੈ ਹਾਲੀ ਸਹਿ ਦਰਿਆਓ ਵਿੱਚ। ਧੂੜ ਉਤਾਹਾਂ ਘਾਲੀ ਛੜੀ ਤੁਰੰਗਮਾ, ਜਾਣ ਪੁਕਾਰੂ ਚਾਲੀ ਧਰਤੀ ਇੰਦਰ ਥੈ ਪੌੜੀ। ਆਹਰ ਮਿਲਿਆ ਆਹਰੀਆਂ ਸੈਣ ਸੂਰਿਆਂ ਸਾਜੀ, ਚੱਲੇ ਸੋਹੇ ਦੁਰਗ ਸਾ ਜਣ ਕਾਬੈ ਹਾਜੀ। ਤੀਰੀ ਤੇਗੀ ਜਮਤਣੀ ਰਣ ਮੰਡੀ ਭਾਜੀ, ਇਕ ਘਾਇਲ ਘੂਮਨ ਸੂਰਮੇ ਜਣ ਮਕਤਬ ਕਾਜੀ। ਇਕ ਵੀਰ ਪਰੋਤੇ ਬਰਛੀਏ ਜਿਉ ਚੁੱਕ ਪਉ ਨਿਵਾਜੀ, ਇਕ ਦੁਰਗਾ ਸੋਹੇ ਖੁਨਸ ਕੈ ਖੁਨਸਾਇਨ ਤਾਜੀ। ਇਕ ਧਾਵਨ ਦੁਰਗਾ ਸਾਹਮਣੇ ਜਿਉ ਭਖਿਆਏ ਪਾਜੀ। ਕਦੇ ਨ ਰੱਜੇ ਜੁੱਧ ਤੇ ਰਜ ਹੋਏ ਰਾਜੀ। ਬੱਜੇ ਸੰਗਲਿਆਲੇ ਸੰਗਰ ਡੋਹਰੇ, ਡਹੇ ਜੋੜ ਖੇਤ ਜਟਾਲੇ ਹਾਠਾਂ ਜੋੜ ਕੈ। ਨੇਜੇ ਬੰਬਲਿਆਲੇ ਦਿਸਨ ਓਰੜੇ, ਚੱਲੇ ਜਾਣ ਜਟਾਲੇ ਨਾਵਣ ਗੰਗ ਨੂੰ ਪੌੜੀ। ਦੁਰਗਾ ਤੇ ਦਾਨਵੀ ਸੁਲ ਹੋਈਆਂ ਕੰਗਾ, ਵਾਛੜ ਕੱਤੀ ਸੂਰਿਆਂ ਵਿੱਚ ਖੇਤ ਖਤੰਗਾ। ਤੂੰ ਕਿਰਪਾਣਾ ਤਿੱਖੀਆਂ ਬਡਲਾਹਨ ਅੰਗਾਂ, ਪਹਿਲਾਂ ਦਲਾਂ ਮਿਲੰਦਿਆਂ ਭੇੜ ਭਿਆ ਨਿਹੰਗਾ ਪੌੜੀ। ਓਰੜ ਫੌਜਾਂ ਆਈਆਂ ਵੀਰ ਚੜੇ ਕੰਧਾਰੀ, ਸੜਕ ਮਿਆਨੋਂ ਕੱਢੀਆਂ ਤਿੱਖੀਆਂ ਤਰਵਾਰੀ। ਕੜਕ ਉਠੇ ਰਣ ਮੱਚਿਆ ਵੱਡੇ ਹੰਕਾਰੀ, ਸਿਰ ਧੜ ਬਾਹਾਂ ਗੰਨਲੇ ਫੁੱਲ ਜਹਿ ਬਾੜੀ। ਜਾਪੇ ਕੱਟੇ ਬਾਡੀਆਂ ਰੁਖ ਚੰਦਨ ਆਰੀ, ਦੁਹਾਂ ਕੰਧਾਰਾ ਮੂੰਹ ਜੁੜੇ ਜਾਂ ਸੱਟ ਭਈ ਖਰਵਾਰ ਕੋ। ਤਕ ਤਬ ਤਕ ਤਕ ਕੈਬਰ ਦੁਰਗਸਾ, ਤਕ ਮਾਰੇ ਭਲੇ ਜੁਝਾਰ ਕੋ। ਪੈਦਲ ਮਾਰੇ ਹਾਥੀਆਂ ਸੰਗ ਰਥ ਗਿਰੇ ਅਸਵਾਰ ਕੋ। ਸੋਹਨ ਸੰਜਾ ਬਾਂਗੜਾ ਜਣ ਲੱਗੇ ਫੁੱਲ ਅਨਾਰ ਕੋ। ਗੁੱਸੇ ਆਈ ਕਾਲ ਕਾ ਹੱਥ ਸੱਜੇ ਲੈ ਤਲਵਾਰ ਕੋ। ਏਦੋਂ ਪਾਰੋ ਉਤ ਪਾਰ ਹਰਨਾਕਸ਼ ਕਈ ਹਜ਼ਾਰ ਕਉ, ਜਿਣ ਇੱਕਾ ਰਹੀ ਕੰਧਾਰ ਕੋ। ਸਦ ਰਹਿਮਤ ਤੇਰੇ ਵਾਰ ਕੋ ਪੌੜੀ। ਦੁਹਾਂ ਕੰਧਾਰਾ ਮੂੰਹ ਜੁੜੇ ਸੱਟ ਭਈ ਜਮਤਾਣ ਕੋ। ਤਦ ਖਿੰਗ ਨਿਸੁੰਭ ਨਚਾਇਆ ਡਾਲ ਉੱਪਰ ਬਰਗਸਤਾਨ ਕੋ। ਫੜੀ ਬੁਲੰਦ ਮੰਗਾਇਸ ਫਰਮਾਇਸ ਕਰ ਮੁਲਤਾਨ ਕੋ। ਗੁੱਸੇ ਆਈ ਸਾਹਮਣੇ ਰਣ ਅੰਦਰ ਘੱਤਣ ਕਾਣ ਕੋ। ਅੱਗੇ ਤੇਗ ਵਗਾਈ ਦੁਰਗਸਾ ਬੜ ਸੁਬਨ ਬਹੀ ਪਲਾਣ ਕੋ। ਰੜਕੀ ਜਾਏ ਕੇ ਧਰਤ ਕੋ ਬੜ ਪਾਖਰ ਵੱਡ ਕਿਕਾਣ ਕੋ। ਵੀਰ ਪਲਾਣੋ ਡਿੱਗਿਆ ਕਰ ਸੈਦਾ ਸੁੰਭ ਸੁਜਾਨ ਕੋ। ਸਾਬਾਸ ਸਲੋਣੇ ਖਾਨ ਕੋ ਸਦਾ ਸਾਬਾਸ ਤੇਰੇ ਤਾਣ ਕੋ। ਤਾਰੀਫਾਂ ਪਾਨ ਚਬਾਣ ਕੋ ਸਦ ਰਹਿਮਤ ਕੈਫਾਂ ਖਾਣ ਕੋ। ਸਦ ਰਹਿਮਤ ਤੁਰੇ ਨਚਾਣ ਕੋ ਪੌੜੀ। ਦੁਰਗਾ ਤੇ ਦਾਨਵੀ ਗਹਿ ਸੰਗਰ ਕਥੇ, ਉਰੜ ਉਠੇ ਸੂਰਮੇ ਆਡਾਹੇ ਮੱਥੇ। ਕੱਟ ਤੁਫੰਗੀ ਕੈਬਰੀ ਦਲ ਗਾਹੇ ਨਿਕੱਥੇ, ਦੇਖਣ ਜੰਗ ਫਰਿਸ਼ਤੇ ਅਸਮਾਨੋਂ ਲੱਥੇ। ਪੌੜੀ। ਦੋਹਾਂ ਕੰਧਾਰਾ ਮੂੰਹ ਜੁੜੇ ਦਲ ਘੁਰੇ ਨਗਾਰੇ, ਓਰੜ ਆਏ ਸੂਰਮੇ ਸਿਰਦਾਰ ਰਣਿਆਰੇ, ਲੈ ਕੇ ਤੇਗਾਂ ਬਰਛੀਆਂ ਹਥਿਆਰ ਉਭਾਰੇ। ਟੋਪ ਪਟੇਲਾ ਪਾਖਰਾਂ ਗਲ ਸੰਜ ਸਵਾਰੇ, ਲੈ ਕੇ ਬਰਛੀ ਦੁਰਗ ਸਾ ਬਹੁ ਦਾਨਵ ਮਾਰੇ। ਚੜੇ ਰੱਥੀ ਗੱਜ ਘੋੜਈ ਮਾਰ ਭੋਏ ਤੇ ਡਾਰੇ, ਜਾਣ ਹਲਵਾਈ ਸੀਖ ਨਾਲ ਵਿਨਵੜੇ ਉਤਾਰੇ। ਪੌੜੀ। ਦੋਹਾਂ ਕੰਧਾਰਾ ਮੂੰਹ ਜੁੜੇ ਨਾਲ ਧੌਸਾ ਭਾਰੀ, ਲਈ ਭਗਉਤੀ ਦੁਰਗ ਸਾ ਵਰ ਜਾਗਨ ਭਾਰੀ। ਲਾਈ ਰਾਜੇ ਸੁੰਭ ਨੂੰ ਰਤ ਪੀਏ ਪਿਆਰੀ, ਸੁੰਭ ਪਲਾਣੋਂ ਡਿੱਗਿਆ ਉਪਮਾ ਵਿਚਾਰੀ। ਡੁੱਬ ਰਤੂ ਨਾਲੋਂ ਨਿਕਲੀ ਬਰਛੀ ਦੁਧਾਰੀ, ਜਾਣ ਰਜਾਦੀ ਉਤਰੀ ਪੈਨ ਸੂਹੀ ਸਾਰੀ। ਪੌੜੀ। ਦੁਰਗਾ ਤੇ ਦਾਨਵੀ ਭਿੜ ਪਿਆ ਸਬਾਹੀ, ਸ਼ਸਤਰ ਪਜੂਤੇ ਦੁਰਗ ਸਾ ਗਏ ਸਭਨੀ ਬਾਹੀ। ਸੁੰਭ ਨਿਸੁੰਭ ਸੰਘਾਰਿਆ ਵਥ ਜਿਹੇ ਸਾਹੀ, ਫੌਜਾਂ ਰਾਖਸ਼ਿਆਰੀਆਂ ਦੇਖ ਰੋਵਨ ਤਾਹੀ। ਮੋਹਿ ਕੜੂਚੇ ਘਾਹ ਦੇ ਛੱਡ ਘੋੜੇ ਰਾਹੀ, ਭੱਜਦੇ ਹੋਏ ਮਾਰੀਅਨ ਮੁੜ ਝਾਕਣ ਨਾਹੀ। ਪੌੜੀ। ਸੁੰਭ ਨਿਸੁੰਭ ਪਠਾਇਆ ਜਮ ਦੇ ਧਾਮ ਨੂੰ, ਇੰਦਰ ਸੱਦ ਬੁਲਾਇਆ ਰਾਜ ਅਪਖੇਖ ਨੂੰ। ਸਿਰ ਪਰ ਛਤਰ ਫਿਰਾਇਆ ਰਾਜੇ ਇੰਦਰ ਦੈ, 14 ਲੋਕਾਂ ਛਾਇਆ ਜਸ ਜਗਮਾਤ ਦਾ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨ ਜੂਨੀ ਆਇਆ ਜਿਨ ਇਹ ਗਾਇਆ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨ ਜੂਨੀ ਆਇਆ ਜਿਨ ਇਹ ਗਾਇਆ। ਵਾਹਿਗੁਰੂ ਜੀ ਕਾ ਖਾਲਸਾ।